ਦੋਸਤੋ ਸਤਿ ਸ੍ਰੀ ਅਕਾਲ। ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ, ਪਿੰਡ ਰੋਡੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਦੋਸਤੋ ਬਾਘਾ ਪੁਰਾਣਾ। ਦੋਸਤੋ ਇਸ ਘਰ ਦੇ ਵਿੱਚ ਵਿਕਰੀ ਆਸੇ ਪਸ਼ੂ ਹੁੰਦੇ ਆ। ਅੱਜ ਚਾਰ ਨਗ ਤੁਹਾਨੂੰ ਦਿਖਾਏ ਆ ਇਸ ਘਰ ਦੇ ਵਿੱਚੋਂ, ਵੈਰਾਈਟੀ ਤੁਹਾਨੂੰ ਦੋਸਤੋ ਸਾਰੀ ਦਿਖਾਤੀ ਹੈ, ਜਿਹਦੇ ਵਿੱਚ ਦੋ ਨਗ ਤੁਹਾਨੂੰ ਦਿਖਾਏ ਆ ਨੀਲੀ ਰਾਵੀ ਨਸਲ ਦੇ ਵਿੱਚ ਬੂਰੀਆਂ ਕੱਟੀਆਂ, ਠੀਕ ਹੈ ਜੀ। ਇਹਨਾਂ ਦੀ ਦੋਸਤੋ ਤਕਰੀਬਨ ਸੇਮ ਜੀ ਉਮਰ ਹੋਊਗੀ, 12-12, 13-13 ਮਹੀਨੇ ਉਮਰ ਹੈ, ਠੀਕ ਹੈ। ਕੱਟੀਆਂ ਸੋਹਣੀਆਂ ਸੁਨੱਖੀਆਂ ਹੋਣਗੀਆਂ ਤੇ ਸਾਫ ਸੁਥਰੀਆਂ। ਇਹ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ 11 12 12 13 ਮਹੀਨੇ ਉਮਰ, ਠੀਕ ਹੈ। ਥਣ ਵਧੀਆ ਹੋਣਗੇ ਨਿਖੜਵੇ। ਦੂਜੇ ਨੰਬਰ ਤੇ ਜਿਹੜੀ ਦੋਸਤੋ ਕੱਟੀ ਤੁਹਾਨੂੰ ਦਿਖਾਈ ਹੈ, ਥਣ ਥੁਣ ਸਾਰੀਆਂ ਦੇ ਸਾਫ ਸੁਥਰੇ ਹੋਣਗੇ, ਬੱਗੀ ਮੁੱਛ ਦੇ ਵਿੱਚ ਆ ਦੋਸਤੋ, ਮਾਰਕਿੰਗ ਸਾਰੀ ਪ੍ਰੋਪਰ ਹੋਊਗੀ, ਅੱਖਾਂ ਬਲੈਕ ਹੈ ਤੇ 12 13 ਮਹੀਨੇ ਇਸ ਕੱਟੀ ਦੀ ਉਮਰ ਹੈ। ਇਸ ਤੋਂ ਇਲਾਵਾ ਤੀਜੇ ਨੰਬਰ ਤੇ ਜਿਹੜੀ ਦੋਸਤੋ ਕੱਟੀ ਤੁਹਾਨੂੰ ਦਿਖਾਈ ਹੈ ਚਿੱਟੇ ਮੂੰਹ ਵਾਲੀ ਕੱਟੀ ਦੋਸਤੋ ਬੜੀ ਕਮਾਲ ਦੀ ਹੋਊਗੀ, ਅੱਖਾਂ ਉੱਖਾਂ ਬਿਲਕੁਲ ਨੀਲੀਆਂ ਹੋਣਗੀਆਂ ਤੇ ਥੋੜਾ ਜਿਹਾ ਲਿੱਸਾਪਣ ਹੈਗਾ, ਕੱਟੀ ਸੋਹਣੀ ਸੁਨੱਖੀ ਹੈ। 12 13 ਮਹੀਨੇ ਹੀ ਇਸ ਕੱਟੀ ਦੀ ਉਮਰ ਆ, ਥਣ ਵਧੀਆ ਹੋਣਗੇ ਨਿਖੜਵੇ। ਇਸ ਤੋਂ ਇਲਾਵਾ ਟੇਢੇ ਕੱਟ ਵਾਲੀ ਕੱਟੀ ਤੁਹਾਨੂੰ ਦਿਖਾਈ ਹੈ ਐਂਡ ਤੇ ਚੌਥੇ ਨੰਬਰ ਵਾਲੀ, ਮਾਰਕਿੰਗ ਬਹੁਤ ਸੋਹਣੀ ਹੋਊਗੀ, ਪਿਛਲੇ ਦੋਵਾਂ ਪੈਰਾਂ ਤੇ ਮਾਰਕਿੰਗ ਹੈ, ਟੇਢਾ ਕੱਟ ਆ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ। ਜਿਹੜੇ ਵੀਰ ਭਰਾ ਬਰੀਡਿੰਗ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ ਉਹਨਾਂ ਵਾਸਤੇ ਦੋਸਤੋ ਇਹ ਕੱਟੀ ਚੰਗੀ ਹੋਊਗੀ। ਪੁੜੇ ਪਾੜੇ ਚੰਗੇ ਆ, ਰਾਜੀ ਆ ਕੱਟੀ, ਇਹ ਤੁਹਾਨੂੰ ਲਾਸਟ ਤੇ ਦਿਖਾਈ ਹੈ। ਰੇਟ ਚਾਰੇ ਨਗਾਂ ਦਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜਾ ਵੀ ਨਗ ਪਸੰਦ ਆਵੇ ਖਰੀਦ ਲਿਓ। ਧੰਨਵਾਦ।